ਦੀਵਾਲੀ ਵਾਲੇ ਦਿਨ ਬਾਰ ਖੁੱਲ੍ਹੇ ਰੱਖਣ ਤੋਂ ਲੱਛਮੀ ਘਰੇ ਆਉਂਦੀ ਐ। ਆਹ ਸੁਣਿਓ ਮਾੜਾ ਜਿਹਾ।
ਲਓ ਜੀ, ਦੀਵਾਲੀ ਦੇ ਦਿਨ ਸੀ ਤੇ ਮੇਰੇ ਦੋਸਤ ਮਿੱਤਰ ਇੱਕ ਦੋ ਹੈਗੇ ਨੇ ਬਾਣੀਏ, ਉਹਨਾਂ ਨੇ ਲੈ ਲੈ ਕੇ ਤੇ ਦਸ ਦਸ ਹਜ਼ਾਰ ਦੇ ਪੜਾਕੇ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਯਾਰ ਇੰਨੇ ਪੈਸੇ ਤੁਹਾਡੇ ਕੋਲੇ ਕਿੱਥੋਂ ਆ ਜਾਂਦੇ ਨੇ? ਕਹਿੰਦਾ ਪੈਸੇ ਤਾਂ ਤੇਰੇ ਕੋਲੇ ਵੀ ਆ ਜਾਣਗੇ। ਮੈਂ ਕਿਹਾ ਦੱਸੋ ਫਿਰ। ਕਹਿੰਦਾ ਦੀਵਾਲੀ ਵਾਲੇ ਦਿਨ ਕਹਿੰਦਾ ਸਾਰੇ ਗੇਟ ਖੁੱਲੇ ਰੱਖਣੇ ਪੈਣਗੇ ਤੇ ਪੂਜਾ ਤੇ ਬੈਠਣਾ ਪਊ, ਲੱਛਮੀ ਆਊ। ਮੈਂ ਕਿਹਾ ਬਾਈ ਕੋਈ ਚੱਕਰ ਹੀ ਨਹੀਂ ਯਾਰ, ਮੈਂ ਕਿਹਾ ਊਂ ਵੀ ਪਾਣੀ ਦੀ ਵਾਰੀ ਦੇ ਫਿਰਦੀ ਰਹਿਣੇ ਆ, ਮੈਂ ਕਿਹਾ ਊਂ ਲੱਛਮੀ ਮੈਂ ਕਿਹਾ ਛੇ ਮਹੀਨਿਆਂ ਬਾਅਦ ਆਉਂਦੀ ਆ, ਉਹ ਵੀ ਤੁਸੀਂ ਲੈ ਜਾਂਦੇ ਹੋ। ਹੁਣ ਮੈਂ ਕਿਹਾ ਸਿੱਧੀ ਆਊ, ਨਾ ਕੋਈ ਵਿੱਚ ਆੜ੍ਹਤੀਆ ਨਾ ਲੈਣਾ ਦੇਣਾ।
ਬੜਾ ਪਤੰਦਰਾ ਸਿਰਾ ਲਾਉਣਾ।
ਕਹਿੰਦਾ ਚੱਲ ਬਹਿ ਜਾਏਗਾ? ਮੈਂ ਕਿਹਾ ਬਹਿ ਜੂ। ਚਲੋ ਜੀ, ਘਰੇ ਨਹੀਂ ਮੈਂ ਦੱਸਿਆ, ਲਾਲਚ ਪੈ ਗਿਆ ਮਨ ਚ। ਮੈਂ ਕਿਹਾ ਲੱਛਮੀ ਕੱਲਾ ਲੈ ਕੇ ਆਊਂ। ਮੈਨੂੰ ਪਤਾ ਤੀ, ਮੈਂ ਕਿਹਾ ਜੇ ਮੈਂ ਮੇਰੇ ਪਾਪੇ ਨੂੰ ਦੱਸਤਾ ਵੀ ਰਾਤ ਨੂੰ ਲੱਛਮੀ ਆਊ, ਮੈਂ ਕਿਹਾ ਇਹਨੇ ਪੈਸਾ ਨਹੀਂ ਲੈਣਾ, ਇਹਨੇ ਮੰਗਣੇ ਆ ਡੀਏਪੀ ਦੇ ਗੱਟੇ, ਵੀ ਡੀਏਪੀ ਦੇ ਗੱਟੇ ਦੇ ਦਿਓ ਜੀ, ਪੈਸਾ ਅਸੀਂ ਆਪੇ ਕਮਾ ਲਾਂਗੇ। ਮੈਂ ਕਿਹਾ ਫੇਰ ਉਹੀ ਕੰਜਰ ਕਿੱਤਾ ਰਹੂ। ਚਲੋ ਜੀ, ਜਦੋਂ ਸਾਰੇ ਸੌਂ ਗਏ, ਚੋਰੀਓਂ ਮੈਂ ਸਾਰੇ ਬਾਰ ਖੋਲਤੇ, ਪਸ਼ੂਆਂ ਵਾਲੇ ਬਾਰ ਖੋਲਤੇ, ਪੇਟੀਆਂ ਵਾਲੇ ਖੋਲਤੇ, ਜਿੰਨੇ ਸੀ ਸਾਰੇ ਖੋਲਤੇ। ਮੈਂ ਬਹਿ ਗਿਆ ਪੂਜਾ ਪਾਠ ਤੇ, ਪੂਰੀਆਂ ਲੇਲੜੀਆਂ ਕੱਢੀਆਂ। ਮੈਂ ਕਿਹਾ ਹੇ ਲੱਛਮੀ ਮਾਤਾ, ਤੇਰੇ ਪਾਪੇ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਆ ਕੇ ਮੇਰੀ ਝੋਲੀ ਭਰ ਜੋ। ਚਲੋ ਜੀ, ਦਸ ਕੁ ਮਿੰਟ ਮੈਂ ਬੈਠਾ, ਕਿਤੇ ਮਾੜੀ ਕਿਸਮਤ ਆ ਗਈ ਨੀਂਦ। ਨਾਲੇ ਤਾਂ ਰਾਤ ਨੂੰ ਕੋਈ ਕੱਟਾ ਖੋਲ ਕੇ ਰਹਿ ਗਿਆ, ਨਾਲੇ ਲੈ ਗਿਆ ਮੈਂਸ। ਤੜਕੇ ਪੰਜ ਕੁ ਵਜੇ ਮੇਰਾ ਪਾਪਾ ਉੱਠਿਆ, ਜਦੋਂ ਉਹਨੂੰ ਪਤਾ ਲੱਗ ਗਿਆ ਵੀ ਗੇਟ ਗੂਟ ਖੁੱਲੇ ਪਏ ਨੇ ਤੇ ਮੈਂਸ ਵੀ ਖੁੱਲ ਗਈ। ਤੇ ਆ ਕੇ ਜਦੋਂ ਮੇਰੇ ਮਾਰੇ ਨਾ ਠੇਡਾ, ਮੈਂ ਫੋਟੋ ਮੂਹਰੇ ਐਂ ਪਿਆ, ਮੈਂ ਤਾਂ ਕੁਛ ਨਹੀਂ ਦੇਖਿਆ, ਸਿੱਧਾ ਮੇਰੇ ਪਾਪੇ ਦੇ ਪੈਰ ਫੜ ਲਏ।
ਬੜਾ ਬੜਾ ਪਤੰਦਰਾ ਸਿਰਾ ਲਾਉਣਾ।
ਮਹਾਂ ਕਿਤੇ ਲੱਛਮੀ ਤਾਂ ਆ ਗਈ। ਮੈਂ ਤਾਂ ਅੱਖਾਂ ਬੰਦ ਬੰਦ ਚ ਹੀ ਕਹਿਤਾ, ਮਹਾਂ ਜੀ ਰੁਪਈਆ ਕਰੋੜ ਦੇ ਦੋ ਬਸ, ਪਾਉ ਬਾਰਾਂ ਹੋ ਜਾਣਗੇ। ਮੇਰਾ ਪਾਪਾ ਕਰੀ ਜਾਵੇ, ਕਹਿੰਦਾ ਕਿਹੜਾ ਕਰੋੜ ਮੇਰਾ ਸਾਲਾ, ਕਹਿੰਦਾ ਨਾਲੇ ਕੋਈ ਮੈਂਸ ਖੋਲ ਕੇ ਲੈ ਗਿਆ, ਨਾਲੇ ਲੈ ਗਿਆ ਕੱਟਾ। ਕਹਿੰਦਾ ਗੇਟ ਕਿਹਨੇ ਖੋਲੇ ਤੀ? ਮੈਂ ਕਿਹਾ ਖੁੱਲ ਤਾਂ ਮੇਰੇ ਤੋਂ ਹੀ ਗਏ ਸੀ ਪਾਪਾ, ਮੈਂ ਕਿਹਾ ਕਿਤੇ ਲੱਛਮੀ ਆਊ। ਕਹਿੰਦਾ ਜੇ ਤੇਰੇ ਸੜੇ ਹਾਣ ਕੋਲੇ ਲੱਛਮੀ ਆਉਣ ਲੱਗ ਜੇ, ਹਾਣ ਕੋਲੇ ਕਹਿੰਦਾ ਕਾਲੇ ਕੱਛਾਂ ਵਾਲੀ ਆਉਂਦੇ ਨੇ, ਲੱਛਮੀ ਨਹੀਂ ਆਉਂਦੀ ਹੁੰਦੀ। ਕਹਿੰਦਾ ਸਾਰੇ ਕਾਹੇ ਦਾ ਕੁੰਡਾ ਕਰਾਤਾ ਤੈਂ, ਕਿੱਥੋਂ ਭਰੂ ਕਹਿੰਦਾ ਮੈਂ ਲੱਖ ਰੁਪਈਆ ਹੁਣ, ਪੰਦਰਾਂ ਹਜ਼ਾਰ ਦਾ ਕੱਟਾ ਸੀ। ਕਹਿੰਦਾ ਇਹਨਾਂ ਕਹਿੰਦਾ ਕਿੰਨਾ ਟਾਈਮ ਬੈਠਾ ਸੀ ਭਗਤੀ ਤੇ? ਮੈਂ ਕਿਹਾ ਪਹਿਲੇ ਦਸ ਕੁ ਮਿੰਟ ਦਾ ਸੁਰਤ ਹੈਗੀ ਤੀ, ਮੁੜ ਕੇ ਮੈਂ ਕਿਹਾ ਬਾਹਲਾ ਅੰਤਰ ਧਿਆਨ ਹੋ ਗਿਆ।